ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਘਟੀਆ ਪ੍ਰਸ਼ਾਸਨ ਹਾਏ ਹਾਏ! ਘਟੀਆ ਪ੍ਰਸ਼ਾਸਨ ਹਾਏ ਹਾਏ! ਘਟੀਆ ਪ੍ਰਸ਼ਾਸਨ ਹਾਏ ਹਾਏ! ਪਿੱਟ ਲੋਕਾਂ ਦਾ ਪਿੱਟ ਸਿਆਪਾ ਹਾਏ ਹਾਏ! ਘਟੀਆ ਪ੍ਰਸ਼ਾਸਨ ਹਾਏ ਹਾਏ! ਭਾਈ ਕੁੱਟ ਕੇ ਤਾਂ
ਕਿਸਾਨਾਂ ਦਾ ਫਿਰ ਪੈ ਗਿਆ ਪੰਜਾਬ ਪੁਲਿਸ ਦੇ ਨਾਲ ਪੇਚਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਰਨ ਗਏ ਸੀ ਘਿਰਾਓ, ਪਰ ਅੱਗੇ ਮੂਹਰੇ ਹੋ ਕੇ ਖੜ ਗਈ ਪੁਲਿਸ, ਹਿੱਕ ਤਾਣ ਕੇ ਕਹਿੰਦੀ ਅੱਗੇ ਨਹੀਂ ਜਾਣ ਦੇਣਾ, ਜਿਸ ਤੋਂ ਬਾਅਦ ਮਾਹੌਲ ਗਰਮ ਹੋਇਆ। ਮਾਹੌਲ ਗਰਮ ਹੋਣ ਤੋਂ ਬਾਅਦ ਪੁਲਿਸ ਦੇ ਵੱਲੋਂ ਕਿਸਾਨਾਂ ਦੇ ਉੱਤੇ ਉਹੀ ਕੰਮ ਸ਼ੁਰੂ ਕਰ ਦਿੱਤਾ ਜੋ ਉੱਨੀ ਮਾਰਚ ਨੂੰ ਕੀਤਾ ਸੀ। ਦਰਅਸਲ ਇਹ ਤਸਵੀਰਾਂ ਨੇ ਪਿੰਡ ਛਾਜਲੀ ਦੀਆਂ, ਜਿੱਥੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਸੀ, ਪਰ ਕਿਸਾਨਾਂ ਨੂੰ ਇਸ ਦੀ ਭਿਣਕ ਲੱਗ ਗਈ। ਕਿਸਾਨ ਕਹਿੰਦੇ ਜੋ ਸਾਡੇ ਤੇ ਤਸ਼ੱਦਦ ਕੀਤਾ ਸੀ, ਸਾਡੇ ਪਿੱਠ ਦੇ ਵਿੱਚ ਛੁਰਾ ਮਾਰਿਆ ਸੀ, ਅਸੀਂ ਉਸ ਸਵਾਲਾਂ ਦੇ ਜਵਾਬ ਲੈਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਆਏ ਹਾਂ। ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਸਵਾਲ ਕਰਨੇ ਨੇ ਤਾਂ, ਪਰ ਪੁਲਿਸ ਕਹਿੰਦੀ ਅਸੀਂ ਤੁਹਾਨੂੰ ਨੇੜੇ ਤੇੜੇ ਵੀ ਫਰਕ ਨਹੀਂ ਦੇਣਾ। ਤਾਂ ਫਿਰ ਮਾਹੌਲ ਕਾਫੀ ਜ਼ਿਆਦਾ ਗਰਮ ਹੋਇਆ। ਟਰੈਕਟਰਾਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਸਪੀਕਰ ਲਗਾਏ ਹੋਏ ਸੀ। ਫਿਰ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੱਤੀ। ਪੂਰੀ ਗੱਲਬਾਤ ਸੁਣਾਉਂਦੇ ਆ, ਤਸਵੀਰਾਂ ਦਿਖਾਉਂਦੇ ਆ, ਧੱਕੇ ਮੁੱਕੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਾਅਰੇਬਾਜ਼ੀ ਵੀ ਸੁਣਾਉਂਦੇ ਆ।
ਲੋਕ ਏਕਤਾ ਜਿੰਦਾਬਾਦ! ਗੱਲਬਾਤ ਦਾ ਰਸਤਾ ਸ਼ਾਮਲ ਕਰੋ, ਗੱਲਬਾਤ ਦਾ ਰਸਤਾ ਖੁੱਲ੍ਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਘਟੀਆ ਸਰਕਾਰਾਂ ਮੁਰਦਾਬਾਦ! ਦੋਨਾਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਕੁੱਟਦਾ ਕਾਹਤੋਂ ਪ੍ਰਸ਼ਾਸਨ ਰੋਕਦਾ ਕਿਵੇਂ ਹੈ?
ਓ ਯਾਰ, ਓ ਇੱਧਰ ਆਓ ਯਾਰ, ਧੱਕੇ ਕਿਉਂ ਮਾਰੀ ਜਾਂਦੇ ਹੋ ਭਾਈ ਤੁਸੀਂ ਯਾਰ? ਕਿਉਂ ਬੰਦਿਆਂ ਨੂੰ ਪਰੇਸ਼ਾਨ ਕਰ ਰਹੇ ਹੋ? ਇਹ ਪੰਜਾਬ ਸਰਕਾਰ, ਇਹ ਪੰਜਾਬ ਪੁਲਿਸ ਬਿਲਕੁਲ
ਕੰਬਾਈਨ ਲੱਗੀ ਹੋਈ ਹੈ, ਕੰਬਾਈਨ ਲੱਗੀ ਹੋਈ ਹੈ।
ਪੰਜਾਬ ਸਰਕਾਰ ਮੁਰਦਾਬਾਦ, ਘਟੀਆ ਪ੍ਰਸ਼ਾਸਨ ਮੁਰਦਾਬਾਦ। ਭਗਵੰਤ ਮਾਨ ਮਰ ਗਿਆ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ। ਭਗਵੰਤ ਮਾਨ ਮਰ ਗਿਆ।
ਲੋਕ ਏਕਤਾ ਜਿੰਦਾਬਾਦ, ਘਟੀਆ ਸਰਕਾਰਾਂ ਮੁਰਦਾਬਾਦ, ਲੋਕ ਏਕਤਾ ਜਿੰਦਾਬਾਦ।
ਟਰਾਲੀ ਚੋਰ ਮੁਰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ। ਬਾਈ ਦੇ ਕੰਪੈਨ ਲੱਗੀ ਹੋਈ ਆ ਬਾਈ, ਇਹਨੂੰ ਲੰਘ ਜਾਣ ਦੋ, ਲੰਘ ਜਾਣ ਦੋ, ਹੱਥ ਬੰਨ ਕੇ ਬੇਨਤੀ ਆ ਬਾਈ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਘਟੀਆ ਪ੍ਰਸ਼ਾਸਨ ਹਾਏ ਹਾਏ, ਘਟੀਆ ਪ੍ਰਸ਼ਾਸਨ ਹਾਏ ਹਾਏ, ਘਟੀਆ ਪ੍ਰਸ਼ਾਸਨ ਹਾਏ ਹਾਏ। ਪਿੱਟ ਲੋਕਾਂ ਦਾ ਪਿੱਠ ਸਿਆਪਾ ਹਾਏ ਹਾਏ, ਘਟੀਆ ਪ੍ਰਸ਼ਾਸਨ ਹਾਏ ਹਾਏ।
ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਮਾਹੌਲ ਗਰਮ ਹੁੰਦਾ ਹੋਇਆ ਨਜ਼ਰ ਆ ਰਿਹਾ। ਦਰਅਸਲ ਪੰਜਾਬ ਦੇ ਕਿਸਾਨ ਜਿਹੜੇ ਨੇ ਇਸ ਕਰਕੇ ਸਵਾਲ ਕਰ ਰਹੇ ਨੇ ਕਿ ਸਾਡੇ ਨਾਲ ਉੱਨੀ ਮਾਰਚ ਨੂੰ ਤੁਸੀਂ ਅਜਿਹਾ ਕੀਤਾ ਕਿਉਂ ਆ, ਕਿਉਂਕਿ ਉੱਨੀ ਮਾਰਚ ਵਾਲੇ ਦਿਨ ਮੀਟਿੰਗ ਰੱਖੀ ਗਈ ਸੀ ਚੰਡੀਗੜ੍ਹ ਦੇ ਸੈਕਟਰ ਛੱਬੀ ਦੇ ਵਿੱਚ, ਜਿਸ ਦੇ ਵਿੱਚ ਕੇਂਦਰ ਸਰਕਾਰ ਦੇ ਮੰਤਰੀ ਵੀ ਸੀ, ਪੰਜਾਬ ਦੇ ਮੰਤਰੀ ਵੀ ਸੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਸੀ ਤੇ ਕਿਸਾਨ ਵੀ ਸੀ। ਮੀਟਿੰਗ ਹੁੰਦੀ ਆ, ਮੀਟਿੰਗ ਦੇ ਵਿੱਚ ਸਮਾਂ ਦੇ ਦਿੱਤੇ ਜਾਂਦਾ ਅਗਲੀ ਮੀਟਿੰਗ ਦਾ, ਤਾਂ ਪਰ ਜਦੋਂ ਮੀਟਿੰਗ ਤੋਂ ਬਾਅਦ ਕਿਸਾਨ ਵਾਪਸ ਪਰਤ ਰਹੇ ਹੁੰਦੇ ਨੇ, ਉਸ ਵੇਲੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਕਿਸਾਨਾਂ ਹੀ ਜੋ ਅੰਦੋਲਨ ਚੱਲ ਰਿਹਾ ਸੀ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ, ਉਹ ਅੰਦੋਲਨ ਖਤਮ ਕਰਾ ਦਿੱਤਾ ਜਾਂਦਾ। ਕਿਸਾਨਾਂ ਨੂੰ ਕਹਿ ਦਿੱਤਾ ਜਾਂਦਾ ਜਿਹੜੇ ਪਿਆਰ ਨਾਲ ਕਹਿੰਦੇ ਘਰਾਂ ਨੂੰ ਜਾਣਾ ਚਾਹੁੰਦੇ ਚਲੇ ਜਾਓ, ਨਹੀਂ ਤਾਂ ਫਿਰ ਕਹਿੰਦੇ ਅਸੀਂ ਆਪਣੇ ਨਾਲ ਲੈ ਜਾਂਗੇ। ਕਈ ਕਿਸਾਨਾਂ ਨੂੰ ਆਪਣੇ ਨਾਲ ਲੈ ਗਏ, ਗ੍ਰਿਫਤਾਰ ਕਰ ਲਿਆ, ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ। ਕਾਫੀ ਦਿਨਾਂ ਬਾਅਦ ਕਿਸਾਨ ਲੀਡਰ ਤੇ ਕਈ ਹੋਰ ਕਿਸਾਨ ਜੇਲ੍ਹਾਂ ਚੋਂ ਬਾਹਰ ਆਏ, ਪਰ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀ, ਮੋਰਚੇ ਖਤਮ ਹੋ ਚੁੱਕੇ ਸੀ। ਮੋਰਚੇ ਖਤਮ ਪੰਜਾਬ ਦੀ ਪੁਲਿਸ ਦੇ ਵੱਲੋਂ, ਪੰਜਾਬ ਦੀ ਸਰਕਾਰ ਦੇ ਵੱਲੋਂ ਕਰਵਾ ਦਿੱਤੇ ਗਏ ਸੀ। ਤਾਂ ਹੁਣ ਉਸੇ ਜ਼ਬਰ ਦਾ ਮੁਕਾਬਲਾ ਕਰਨ ਦੇ ਲਈ, ਜਾਂ ਕਹਿ ਲਈਏ ਉਸ ਧੋਖੇ ਦਾ ਜੋ ਸ਼ਿਕਾਰ ਹੋਏ ਸੀ ਕਿਸਾਨ, ਉਸ ਦਾ ਜਵਾਬ ਲੈਣ ਦੇ ਲਈ ਪੰਜਾਬ ਦੇ ਵਿੱਚ ਹਰ ਇੱਕ ਆਮ ਆਦਮੀ ਪਾਰਟੀ ਦੇ ਐਮਐਲਏ ਦਾ, ਹਰ ਇੱਕ ਆਮ ਆਦਮੀ ਪਾਰਟੀ ਦੇ ਮੰਤਰੀ ਦਾ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਘਿਰਾਓ ਕਰ ਰਹੇ ਨੇ। ਘਿਰਾਓ ਕਰਕੇ ਸਿਰਫ ਸ਼ਾਂਤਮਈ ਤਰੀਕੇ ਦੇ ਨਾਲ ਸਵਾਲ ਕਰਨਾ ਚਾਹੁੰਦੇ ਨੇ, ਪਰ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ ਆ। ਪੁਲਿਸ ਨੇ ਕਿਸਾਨਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਮਾਨ ਦੇ ਕੋਲ ਜਾਣ ਨਹੀਂ ਦਿੱਤਾ ਗਿਆ। ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮਾਹੌਲ ਕਿਵੇਂ ਹੁੰਦਾ ਪਿੰਡਾਂ ਦੇ ਵਿੱਚ, ਕਿਉਂਕਿ ਕਿਸਾਨ ਕਹਿ ਚੁੱਕੇ ਆ ਕਿ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ।